ਜੀ ਸੰਗਤ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੋ ਸੰਗਤ ਜੀ, ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਦਿਹਾੜਾ ਹੈ ਤੇ ਲੰਗਰ ਲੱਗਿਆ ਹੋਇਆ ਸਾਡੇ ਹਰਾਜ ਪਿੰਡ ਦੇ ਵਿੱਚ, ਜਿਹਦੇ ਵਿੱਚ ਸਾਗ ਦੀ ਤਿਆਰੀ ਹੋ ਰਹੀ ਆ। ਤੜਕਾ ਲੱਗ ਚੁੱਕਿਆ ਸਾਗ ਨੂੰ, ਦੇਖ ਸਕਦੇ ਹੋ ਤੁਸੀਂ, ਤੜਕਾ ਲੱਗ ਚੁੱਕਿਆ। ਇੱਧਰ ਦੁੱਧ ਗਰਮ ਹੋ ਰਿਹਾ। ਇੱਕ ਦੇਗਾ ਜਿਹੜਾ ਆਹ ਸਾਗ ਦਾ ਭਰਿਆ ਪਿਆ, ਤੜਕਾ ਇਹਨੂੰ ਵੀ ਲੱਗਿਆ ਹੋਇਆ ਤੇ ਸੰਗਤਾਂ ਸੇਵਾ ਕਰ ਰਹੀਆਂ। ਇੱਧਰ ਆਹ ਖੀਰ ਦਾ ਕੜਾਹ ਜਿਹੜਾ, ਅੱਧਾ ਕੁ ਖੀਰ ਦਾ ਕੜਾਹ ਤੇ ਆਹ ਟੋਪ ਆ ਜਿਹੜਾ, ਇਹ ਵੀ ਭਰਿਆ ਹੋਇਆ, ਖੀਰ ਦਾ ਭਰਿਆ ਹੋਇਆ, ਬਦਾਮਾਂ ਵਾਲੀ ਖੀਰ ਆ। ਇੱਥੇ ਲੰਗਰ ਦੀ ਸੇਵਾ ਬੀਬੀਆਂ ਕਰ ਰਹੀਆਂ ਹਰਾਜ ਪਿੰਡ ਦੇ ਨਗਰ ਦੀਆਂ। ਤੇ ਆਹ ਤਵੀਆਂ ਚੜ੍ਹੀਆਂ, ਦੋ ਤਵੀਆਂ ਹੁੰਦੀਆਂ ਇੱਥੇ। ਜਦੋਂ ਜ਼ਿਆਦਾ ਵੱਡਾ ਭੰਡਾਰਾ ਹੋਵੇ ਜਾਂ ਕੋਈ ਸਮਾਗਮ ਹੋਵੇ ਤਾਂ ਉਦੋਂ ਇਹ ਦੋਨਾਂ ਤਵੀਆਂ ਤੇ ਰੋਟੀਆਂ ਪੱਕਦੀਆਂ। ਤੇ ਅੱਜ ਫਿਲਹਾਲ ਇੱਕ ਤਵੀ ਚੱਲ ਰਹੀ ਆ ਤੇ ਸੰਗਤਾਂ, ਭੋਗ ਦਾ ਟਾਈਮ ਆ, ਸੰਗਤਾਂ ਆਉਣ ਵਾਲੀਆਂ ਹੋਰ ਵੀ। ਤੇ ਜਦੋਂ ਲੰਗਰ ਚਾਲੂ ਕੀਤਾ, ਇੱਥੇ ਲੰਗਰ ਹਾਲ ਦੇ ਵਿੱਚ ਲੰਗਰ ਚਾਲੂ ਕਰਾਂਗੇ ਤੇ ਉਦੋਂ ਵੀ ਤੁਹਾਨੂੰ ਸੰਗਤਾਂ ਦੇ ਦਰਸ਼ਨ ਕਰਾਵਾਂਗੇ। ਇੱਧਰ ਭਾਂਡੇ ਭੁੰਡੇ ਮਾਂਜੀ ਜਾਂਦੇ ਆਪਣੇ ਸੰਗਤ ਵਾਲੇ ਸੇਵਾਦਾਰ, ਸੇਵਾ ਨਿਭਾ ਰਹੇ। ਲਓ ਜੀ, ਇੱਧਰ ਭਾਂਡਿਆਂ ਦੀ ਸੇਵਾ ਮੁੰਡੇ ਕਰ ਰਹੇ ਸਾਡੇ ਪਿੰਡ ਦੇ ਸਾਹਿਬ ਸਿੰਘ। ਬਹੁਤ ਬਹੁਤ ਇਹਨਾਂ ਦਾ ਧੰਨਵਾਦ।
ਚੱਲ ਵੇ।
ਸੰਗਤ ਜੀ, ਬੇਨਤੀ ਆ ਵੀ ਭੋਗ ਤੇ ਸਾਰੇ ਪਹੁੰਚੋ ਤੇ ਸਾਰੇ ਸੇਵਾਦਾਰ ਵੀ ਪਹੁੰਚ ਚੁੱਕੇ ਆ ਤੇ ਜਿੰਨੇ ਵੀ ਮੇਰੇ ਵੀਰ ਸੁਣਦੇ ਆ ਤੇ ਆਪਣੇ ਭੋਗ ਤੇ ਜ਼ਰੂਰ ਪਹੁੰਚੋ। ਬਹੁਤ ਬਹੁਤ ਧੰਨਵਾਦ ਜੀ। ਤੇ ਆਹ ਤੁਹਾਨੂੰ ਫੇਰ ਦੁਬਾਰਾ ਦਿਖਾ ਦਿੰਦੇ ਆ। ਪਰਮਾਤਮਾ ਸਾਰਿਆਂ ਦੀਆਂ ਕਮਾਈ 'ਚ ਬਰਕਤਾਂ ਪਾਵੇ ਤੇ ਖੁਸ਼ੀਆਂ ਖੇੜੇ ਪਰਮਾਤਮਾ ਵੰਡਦਾ ਰਹੇ। ਬਾਬਾ ਗੁਰੂ ਨਾਨਕ ਦੇਵ, ਜਿਨ੍ਹਾਂ ਦਾ ਲੰਗਰ ਚਲਾਇਆ ਸੀ, ਅਜੇ ਤੱਕ ਚੱਲ ਰਿਹਾ ਜੀ। ਬਹੁਤ ਬਹੁਤ ਧੰਨਵਾਦ ਜੀ।